ਅਕਸਰ ਹੀ ਰਾਜਸੀ ਪਿੜ ਦੇ ਵਿੱਚ ਜਦੋਂ ਵੀ ਕੋਈ ਚੋਣ ਅੱਗੇ ਆਉਂਦੀ ਵਿਖਾਈ ਦਿੰਦੀ ਹੈ ਤਾਂ ਰਾਜਸੀ ਲਿਹਾਜ਼ ਉੱਤੇ ਇੱਕ ਵੱਖਰੀ ਤਰ੍ਹਾਂ ਦੀ ਗੁੱਟਬੰਦੀ, ਇੱਕ ਹਿਲਜੁਲ ਸਾਹਮਣੇ ਆਉਂਦੀ ਹੈ। ਹੁਣ ਵੀ ਅਜਿਹੀ ਹਿਲਜੁਲ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਆਪਾਂ ਸਾਰੀਆਂ ਧਿਰਾਂ ਦੀ ਜੇਕਰ ਗੱਲ ਕਰਨ ਤੋਂ ਪਹਿਲਾਂ ਸੂਬੇ ਦੀ Akali ਸਿਆਸਤ ਦੀ ਗੱਲ ਛੇੜੀਏ ਤਾਂ ਉਹਦੇ ਵਿੱਚ ਬਹੁਤ ਕੁਝ ਅਗਲੇ ਸਮੇਂ ਨਵਾਂ ਹੋਣ ਵਾਲਾ ਹੈ। ਇਹ ਅਜਿਹਾ ਸਾਰਾ ਕੀ ਕੁਝ ਹੋਣ ਵਾਲਾ ਹੈ, ਅਜਿਹੇ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਚਰਚਾ ਵਾਸਤੇ ਜੁੜੇ ਨੇ ਉੱਘੇ ਸਿਆਸੀ ਮਾਹਰ ਤੇ ਲੇਖਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਪਿੰਦਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਆਪਾਂ ਜ਼ਿਕਰ ਹੀ ਕਰ ਰਹੇ ਸੀ ਕਿ ਜਦੋਂ ਵੀ ਕੋਈ ਚੁਣਾਵੀ ਪਿੜ ਅੱਗੇ ਆਉਂਦਾ ਵਿਖਾਈ ਦਿੰਦਾ ਹੈ ਤਾਂ ਨਾਲ ਹੀ ਹਿਲਜੁਲ ਵੀ ਉਸ ਪੱਧਰ ਦੀ ਆਉਂਦੀ ਪ੍ਰਤੀਤ ਹੁੰਦੀ ਹੈ। ਹੁਣ ਵੀ ਕਿਉਂਕਿ ਅਗਲਾ ਰਾਜਸੀ ਚੋਣ ਪਿੜ ਸੂਬੇ ਦੇਸ਼ ਦੀ ਜਿਹੜੀ ਲੋਕ ਸਭਾ ਦੀ ਚੋਣ ਪਿੜ ਉਹ ਅੱਗੇ ਆਣ ਖੜੀ ਹੈ ਤੇ ਨਾਲ ਹੀ ਸਿਆਸੀ ਪਾਰਟੀਆਂ ਦੇ ਵਿੱਚ ਇੱਕ ਵੱਡੀ ਤਰ੍ਹਾਂ ਦੀ ਜਿਹੜੀ ਆ ਜਵਾਹਰ ਪਾਟਾ ਕਹਿ ਲਈਏ, ਸਮੁੰਦਰ ਦੇ ਵਿੱਚ ਜਿਵੇਂ ਆਉਂਦਾ, ਇੱਕ ਲਹਿਰਾਂ ਉੱਠਦੀਆਂ ਨੇ, ਅਜਿਹਾ ਮਾਹੌਲ ਬਣਨ ਨੂੰ ਵੇਖਣ ਨੂੰ ਮਿਲ ਰਿਹਾ ਹੈ। ਆਪਾਂ ਵੱਖ-ਵੱਖ ਹੋਰ ਸਿਆਸੀ ਧਿਰਾਂ ਦੀ ਗੱਲਬਾਤ ਕਰਨ ਤੋਂ ਪਹਿਲਾਂ Punjab ਦੀ ਖੇਤਰੀ ਪਾਰਟੀ ਸ਼੍ਰੋਮਣੀ Akali Dal ਦੀ ਜੇਕਰ ਗੱਲ ਕਰ ਲਈਏ ਤਾਂ ਦੋ ਜਿਹੜੇ ਸਫਾਂ ਹੋਈਆਂ ਸੀ ਪਿਛਲੇ ਸਮੇਂ, ਸ਼੍ਰੋਮਣੀ Akali Dal ਤੇ ਸ਼੍ਰੋਮਣੀ Akali Dal ਸੰਯੁਕਤ, ਉਹਨਾਂ ਦੇ ਵਿੱਚ ਰਲੇਵਾਂ ਹੋਣ ਦੀ ਇੰਨੀ ਦਿਨੀ ਵੱਡੇ ਪੱਧਰ ਉੱਤੇ ਚਰਚਾ ਹੈ। ਪਿਛਲੇ ਦਿਨੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਪੱਧਰ ਦੀ ਇੱਕ ਮਾਫੀ ਵੀ ਮੰਗੀ। ਇਸ ਮਗਰੋਂ ਮਾਹੌਲ ਵੱਖਰੀ ਤਰ੍ਹਾਂ ਦਾ ਸਾਹਮਣੇ ਆਇਆ, ਵੱਖਰੀ ਤਰ੍ਹਾਂ ਦੀ ਕਰਵਟ ਲਈ ਗਈ ਹੈ ਤੇ ਸੰਯੁਕਤ Akali Dal ਵੱਲੋਂ ਇੱਕ ਰਲੇਵੇਂ ਦੀ ਗੱਲ ਦਾ ਮਾਹੌਲ ਜਿਹੜਾ ਨਿੱਤ ਕਹਿਣ ਦਾ ਭਾਵ ਕਿ ਉਹ ਅੱਗੇ ਵੱਧਦਾ ਪ੍ਰਤੀਤ ਹੋ ਰਿਹਾ। ਹੁਣ Akali Dal ਸੰਯੁਕਤ ਜਿਹਦੀ ਅਗਵਾਈ ਸੁਖਦੇਵ ਸਿੰਘ Dhindsa ਕਰ ਰਹੇ ਨੇ, ਉਹਨਾਂ ਨੇ ਇੱਕ 23 ਯਾਨੀ ਕਿ ਇਸ ਮਹੀਨੇ ਦੀ ਦਸੰਬਰ ਨੂੰ ਮੋਹਾਲੀ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਬੈਠਕ ਸੱਦ ਲਈ ਹੈ ਕਿ ਜਿਹੜਾ ਹੱਥ Akali Dal ਵੱਲੋਂ ਵਧਾਇਆ ਗਿਆ ਹੈ ਉਹਦੇ ਉੱਤੇ ਕੀ ਫੈਸਲਾ ਲਿਆ ਜਾਵੇ। ਕਹਿਣ ਦਾ ਭਾਵ ਕਿ ਜਾਂ ਤਾਂ ਕਮੇਟੀ ਗਠਿਤ ਹੋਏਗੀ ਉਸ ਫੈਸਲੇ ਨੂੰ ਨਿਰਣਾ ਲੈਣ ਵਾਸਤੇ, ਜਾਂ ਜਿਹੜੇ ਸਾਰੇ ਅਧਿਕਾਰ ਪਾਰਟੀ ਵੱਲੋਂ ਉਹ ਪਾਰਟੀ ਪ੍ਰਧਾਨ ਸੁਖਦੇਵ ਸਿੰਘ Dhindsa ਨੂੰ ਦੇ ਦਿੱਤੇ ਜਾਣਗੇ ਕਿ ਸਮਝੌਤੇ ਸੰਬੰਧੀ ਜੋ ਵੀ ਉਹ ਫੈਸਲਾ ਲੈਣਗੇ ਉਹ ਪਾਰਟੀ ਨੂੰ ਪ੍ਰਵਾਨ ਹੋਵੇਗਾ। ਡਾਕਟਰ ਸਾਹਿਬ, ਪਹਿਲਾਂ ਤਾਂ ਆਪਾਂ ਇਸ ਪੱਖ ਨੂੰ ਖੋਲੀਏ ਕਿ ਕਮੇਟੀ ਬਣੇਗੀ ਜਾਂ ਅਧਿਕਾਰ ਦਿੱਤੇ ਜਾਣਗੇ ਜਾਂ ਕੋਈ ਤੀਜਾ ਹੋਰ ਆਪਸ਼ਨ ਵੀ ਵਿਚਾਰਯੋਗ ਹੋਵੇਗਾ, ਇਹ ਮਾਹੌਲ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਫਿਰ ਆਪਾਂ ਦੇਖਦੇ ਹਾਂ ਕਿ Akali Dal ਦਾ ਇੱਕ ਵੱਡਾ ਆਗੂ, ਜਿੱਥੇ ਇੱਕ ਵੱਡਾ ਆਗੂ Akali Dal ਬਾਦਲ ਨਾਲ ਹੱਥ ਮਿਲਾ ਰਿਹਾ ਪ੍ਰਤੀਤ ਹੋ ਰਿਹਾ ਅਗਲੇ ਸਮੇਂ, ਸੁਖਦੇਵ ਸਿੰਘ Dhindsa ਤੇ ਸੁਖਬੀਰ ਸਿੰਘ ਬਾਦਲ ਦਰਮਿਆਨ ਕੋਈ ਸਿਆਸੀ ਪੱਧਰ ਦੀ ਗਲਵੱਕੜੀ ਪੈਣ ਦੀ ਜਿਹੜੀ ਗੱਲ ਹੈ, ਕਿਉਂਕਿ ਤਾਂ ਹੀ ਬੈਠਕ ਸੱਦੀ ਗਈ ਹੈ Akali Dal ਸੰਯੁਕਤ ਵੱਲੋਂ। ਤੇ ਦੂਜੇ ਬੰਨੇ ਇੱਕ ਬਹੁਤ ਵੱਡਾ ਹੋਰ ਆਗੂ ਵੱਡੀ ਨਾਰਾਜ਼ਗੀ ਦੇ ਵਿੱਚ ਵੀ ਇੰਨੀ ਦਿਨੀ ਜਿਹੜੀ ਇੱਕ ਅਣਸੋਹ ਸਾਹਮਣੇ ਆਈ ਹੈ, ਉਸ ਆਗੂ ਬਾਰੇ ਬਾਅਦ ਚ ਗੱਲ ਕਰਦੇ ਹਾਂ। ਪਹਿਲਾਂ ਸੁਖਦੇਵ ਸਿੰਘ Dhindsa ਖੇਮਾ ਜਾਂ ਕੈਂਪ ਬਾਰੇ ਦੱਸੋ ਡਾਕਟਰ ਸਾਹਿਬ, ਕਿਵੇਂ ਰਹਿਣ ਵਾਲਾ ਇਹ ਮਾਹੌਲ?
ਪਿੰਡਰ ਸਾਹਿਬ, ਜਿਸ ਤਰ੍ਹਾਂ ਦੀਆਂ ਪਿਛਲੇ ਸਮੇਂ ਦੌਰਾਨ ਡਿਵੈਲਪਮੈਂਟਸ ਹੋਈਆਂ ਨੇਗੀਆਂ, ਸ਼੍ਰੋਮਣੀ Akali Dal ਦੇ ਪ੍ਰਧਾਨ ਵੱਲੋਂ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਕੰਪਲੈਕਸ ਦੇ ਵਿੱਚ ਮਾਫੀ ਮੰਗੀ ਗਈ ਹੈ, ਉਸ ਤੋਂ ਬਾਅਦ ਹੀ ਨਾਲ ਦੀ ਨਾਲ ਸੰਯੁਕਤ Akali Dal ਦੇ ਪ੍ਰਧਾਨ ਸੁਖਦੇਵ ਸਿੰਘ Dhindsa ਨੇ ਉਹਦਾ ਸਵਾਗਤ ਕੀਤਾ। ਇਹਦੇ ਤੋਂ ਇਹ ਜਾਪਦਾ ਕਿ ਕੁਝ ਹੱਦ ਤੱਕ ਪਹਿਲਾਂ ਵੀ ਸਹਿਮਤੀ ਬਣੀ ਹੋਏਗੀ ਇਸ ਤਰ੍ਹਾਂ ਦੀ, ਜਿਵੇਂ ਆਮ ਜਦੋਂ ਪਾਰਟੀਆਂ, ਵੱਡੀਆਂ ਪਾਰਟੀਆਂ ਜਾਂ ਆਪਸ ਦੇ ਵਿੱਚ ਜਿਹੜੇ ਮਤਭੇਦ ਦੂਰ ਕਰਨੇ ਹੁੰਦੇ ਨੇ, ਉਹਦੀ ਕਵਾਇਦ ਪਹਿਲਾਂ ਤੋਂ ਸ਼ੁਰੂ ਹੋ ਚੁੱਕੀ ਹੁੰਦੀ ਹੈ ਤੇ ਉਸ ਤੋਂ ਬਾਅਦ ਫੇਰ ਅਗਲੇ ਕਦਮ ਵਧਾਏ ਜਾਂਦੇ ਨੇ। ਹੁਣ ਇਹਦੇ ਤੋਂ ਇਹ ਲੱਗਦਾ ਵੀ ਜਿਸ ਤਰ੍ਹਾਂ ਕਿ ਉਹਨਾਂ ਨੇ ਆਪਣਾ ਕਾਰਵਾਈ ਕੀਤੀ ਹੈ ਤੇ ਸ਼੍ਰੋਮਣੀ Akali Dal ਸਰਦਾਰ ਸੁਖਦੇਵ ਸਿੰਘ Dhindsa ਨੇ ਆਪਣੀ ਪਾਰਟੀ ਦੀ ਮੀਟਿੰਗ ਬੁਲਾ ਲਈ ਹੈ 23 ਦਸੰਬਰ ਨੂੰ, ਜਿਸ ਦੇ ਵਿੱਚ ਇਹ ਫੈਸਲੇ ਕੀਤਾ ਜਾਊਗਾ ਵੀ ਇਸ ਬਾਰੇ ਕਿਸ ਤਰ੍ਹਾਂ ਦੇ ਕਦਮ ਵਧਾਏ ਜਾਣੇ ਨੇ। ਤੇ ਇਸ ਸੰਬੰਧੀ ਇਹ ਵੀ ਹੋ ਸਕਦਾ ਹੈ ਕਿ ਪਾਰਟੀ ਆਪਣੇ ਸਾਰੇ ਇਖਤਿਆਰਾਤ ਸੁਖਦੇਵ ਸਿੰਘ Dhindsa ਨੂੰ ਸੌਂਪ ਦੇਵੇ ਵੀ ਉਹ ਸਮਝੌਤੇ ਬਾਰੇ ਜਿਸ ਤਰ੍ਹਾਂ ਦਾ ਵੀ ਕਾਰਜ ਕਰਨਗੇ ਉਹ ਸਾਰੀ ਪਾਰਟੀ ਨੂੰ ਮਨਜ਼ੂਰ ਹੋਏਗਾ, ਜਾਂ ਫਿਰ ਇਹਦੇ ਬਾਰੇ ਇੱਕ ਕਮੇਟੀ ਵੀ ਬਣਾਈ ਜਾ ਸਕਦੀ ਹੈ। ਕਿਉਂਕਿ ਕਈ ਵਾਰ ਪਾਰਟੀਆਂ ਦੇ ਵਿੱਚ ਇਹ ਹੁੰਦਾ, ਜਦੋਂ ਅਲੱਗ ਹੋ ਚੁੱਕਿਆ ਹੁੰਦਾ ਧੜਾ, ਫਿਰ ਜਦੋਂ ਇਕੱਠੇ ਹੁੰਦੇ ਨੇ ਤਾਂ ਉਦੋਂ ਜਿਹੜੇ ਸਥਾਨਕ ਪੱਧਰ ਦੇ ਉੱਪਰ, ਹੇਠਲੇ ਪੱਧਰ ਦੇ ਉੱਪਰ ਜਿਹੜੀ ਲੀਡਰਸ਼ਿਪ ਆ ਉਹਨਾਂ ਦਾ ਬੜਾ ਕ੍ਰਾਈਸਿਸ ਆਉਂਦਾ। ਉਹਨਾਂ ਦੀ ਆਪਣੀ ਆਪਣੀ ਇੱਕ ਹਉਮੈ ਲਾ ਲਓ ਜਾਂ ਉਹਨਾਂ ਨੇ ਆਪਣਾ ਆਪਣਾ ਇੱਕ ਆਧਾਰ ਬਣਾ ਲਿਆ ਹੁੰਦਾ, ਉਹਨਾਂ ਨੂੰ ਫੇਰ ਖਿਸਕਦਾ। ਇਸ ਕਰਕੇ ਕਈ ਵਾਰ ਵਿਰੋਧ ਦਾ ਵੀ ਸਾਹਮਣਾ ਕਰਨਾ ਪੈਂਦਾ। ਜੇਕਰ ਇਸ ਤਰ੍ਹਾਂ ਦੀ ਸਥਿਤੀ ਉਤਪੰਨ ਹੁੰਦੀ ਹੈ ਤਾਂ ਕੋਈ ਕਮੇਟੀ ਬਣਾਈ ਜਾਏਗੀ, ਕਮੇਟੀ ਜੋ ਸਿਫਾਰਿਸ਼ ਕਰੂਗੀ ਉਸ ਦੇ ਉੱਪਰ ਫੇਰ ਅਗਲਾ ਫੈਸਲਾ ਲਿਆ ਜਾਏਗਾ। ਤੇ ਨਾਲ ਹੀ ਇਹ ਵੀ ਦੇਖਿਆ ਜਾਊਗਾ ਬਈ ਇਸ ਮਾਫੀਨਾਮੇ ਤੋਂ ਬਾਅਦ ਪਾਰਟੀ ਨੂੰ ਕਿੰਨਾ ਕੁ ਲਾਭ ਹੋਇਆ ਤੇ ਬਾਹਰਲੀਆਂ ਪਰਿਸਥਿਤੀਆਂ ਕਿਸ ਤਰ੍ਹਾਂ ਦੀਆਂ ਨੇ, ਕਿਸ ਪੱਧਰ ਨੂੰ ਕਰਵਟ ਨੂੰ ਜਾ ਰਿਹਾ, ਕਿਉਂਕਿ ਰਾਜਨੀਤੀ ਦੇ ਵਿੱਚ ਬੜੀ ਤੇਜ਼ੀ ਨਾਲ ਬਦਲਾਅ ਹੋ ਰਿਹਾ Punjab ਦੀ ਰਾਜਨੀਤੀ ਦੇ ਵਿੱਚ ਖਾਸ ਤੌਰ ਤੇ। ਵੈਸੇ ਤਾਂ ਸਾਰੀ ਜਗ੍ਹਾ ਦੇ ਉੱਪਰ ਹੀ ਹੈ, ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਵੀ ਹੈ, ਵਿਸ਼ਵ ਪੱਧਰ ਤੇ ਬੜੀ ਘਟਨਾਵਾਂ ਵਾਪਰਦੀਆਂ ਨੇ ਤੇ ਸਾਰੇ ਕਾਸੇ ਨੂੰ ਨਵਾਂ ਮੋੜ ਦੇ ਦਿੰਦੀਆਂ ਨੇ। ਹੁਣ Punjab ਦੀ ਰਾਜਨੀਤੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਬਹੁਤ ਤੇਜ਼ੀ ਨਾਲ ਬਦਲਾਅ ਆ ਰਿਹਾ। ਇਸ ਤੋਂ ਇਹ ਦੇਖਣਗੇ ਨੇੜੇ ਤੋਂ ਵੀ ਇਹਦਾ ਕੀ ਹਾਣ ਲਾਭ ਹੋਏਗਾ ਤੇ ਕੀ ਇਹਦਾ ਫਾਇਦਾ ਹੋਏਗਾ। ਕਈ ਵਾਰ ਇਹ ਵੀ ਦੇਖਿਆ ਜਾਂਦਾ ਵੀ ਜੇਕਰ ਸ਼੍ਰੋਮਣੀ Akali Dal ਬਾਦਲ ਦੇ ਨਾਲ, ਜਿਸ ਤਰ੍ਹਾਂ ਕਿ ਸਰਦਾਰ ਸੁਖਦੇਵ ਸਿੰਘ Dhindsa ਦਾ ਜਦੋਂ ਆਪਸ ਅਲੱਗ ਹੋਏ ਸੀ, ਉਦੋਂ ਸਾਰੀ ਜ਼ਿੰਮੇਵਾਰੀ ਜੋ ਗਲਤੀਆਂ ਦੀ ਸੀ ਉਹ ਉਹਨਾਂ ਦੇ ਉੱਪਰ ਪਾਈ ਗਈ ਸੀ, ਤੇ ਕੀ ਆ ਕੇ ਫਿਰ ਜੇ ਇਕੱਠੇ ਹੁੰਦੇ ਨੇ ਉਹ ਸਾਰਾ ਕੁਝ ਜੋ ਵੀ ਹੈਗਾ ਜਿਸ ਤੋਂ ਪੰਥ ਨਾਰਾਜ਼ ਹੋਇਆ ਜਾਂ Punjabi ਨਾਰਾਜ਼ ਹੋਏ ਨੇ, ਉਹ ਕਿਤੇ ਉਹਨਾਂ ਦਾ ਖਮਿਆਜਾ ਤਾਂ ਨਾ ਭੁਗਤਣਾ ਪਵੇ, ਇਸ ਤਰ੍ਹਾਂ ਦੀ ਵੀ ਇਵੈਲੂਏਸ਼ਨ ਕੀਤੀ ਜਾਵੇਗੀ। ਜੀ ਭਿੰਡਰ ਸਾਹਿਬ।
ਕਹਿਣ ਦਾ ਭਾਵ ਕਿ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਕਿ ਦੋ ਆਪਸ਼ਨ ਨੇ, ਜਾਂ ਤਾਂ ਸਾਰੇ ਇਖਤਿਆਰ ਪਾਰਟੀ ਪ੍ਰਧਾਨ ਸੁਖਦੇਵ ਸਿੰਘ Dhindsa ਨੂੰ ਦੇ ਦਿੱਤੇ ਜਾਣਗੇ ਸਮਝੌਤੇ ਬਾਰੇ, ਉਹ ਆਖਰੀ ਜੋ ਵੀ ਫੈਸਲਾ ਲੈਣ ਉਹ ਸਾਨੂੰ ਮਨਜ਼ੂਰ ਹੋਏਗਾ, ਤੇ ਜਾਂ ਇੱਕ ਕਮੇਟੀ ਬਣੇਗੀ ਕਿ ਜਿਹੜੀਆਂ ਸ਼ਰਤਾਂ ਮਨਾਉਣੀਆਂ ਨੇ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਅੱਗੇ ਉਸਰੇਗਾ ਜਾਂ ਕਿਸ ਤਰ੍ਹਾਂ ਦਾ ਵੀ ਫਿਰ ਇਸ ਤੋਂ ਬਾਅਦ ਮਾਹੌਲ ਬਣੇਗਾ, ਕਮੇਟੀ ਕਿਹੜੇ ਨਿਰਣੇ ਤੇ ਪਹੁੰਚੇਗੀ। ਤੇ ਤੀਜਾ ਆਪਸ਼ਨ ਕਿ ਜੇਕਰ ਕੋਈ ਵਿੱਚੋਂ, ਜਿੱਦਾਂ ਕਿ ਤੁਸੀਂ ਕਿਹਾ ਕਿ ਧੜੇਬੰਦੀ ਪਾਰਟੀ ਦੇ ਅੰਦਰ, ਕਹਿਣ ਦਾ ਭਾਵ ਕਿ Akali Dal ਸੰਯੁਕਤ ਦੇ ਅੰਦਰ ਵੀ ਇੱਕ ਧੜਾ ਕਈ ਵਾਰੀ ਆਪਣਾ ਗੱਲ ਨੂੰ ਅੱਗੇ ਰੱਖਦਾ, ਉਹ ਨਹੀਂ ਮੰਨੀ ਜਾਂਦੀ, ਜਾਂ ਉਸ ਧਿਰ ਵੱਲੋਂ ਇੱਕ ਵੱਡਾ ਵਿਰੋਧ ਕੀਤਾ ਜਾਂਦਾ ਕਿ ਨਹੀਂ, ਅਸੀਂ ਤਾਂ ਨਹੀਂ ਰਲੇਵਾਂ ਕਰਨਾ, ਅਸੀਂ ਆਪਣੀ ਜਿਹੜੀ ਹੈ ਪਛਾਣ ਜਿਵੇਂ ਬਣਾਈ ਸੀ ਇਹਨੂੰ ਇਸ ਤਰ੍ਹਾਂ ਹੀ ਬਰਕਰਾਰ ਰੱਖਣਾ ਹੈ ਜਾਂ ਅੱਗੇ ਵਧਣਾ ਹੈ, ਜਾਂ ਕਿਸੇ Akali Dal ਬਾਦਲ ਦੀ ਬਜਾਏ ਕਿਸੇ ਹੋਰ ਧਿਰ ਨਾਲ ਸਮਝੌਤਾ ਕਰਨਾ, ਜਿਵੇਂ ਕਿ ਪਿਛਲੇ ਵਿਧਾਨ ਸਭਾ ਚੋਣ ਵੇਲੇ Akali Dal ਸੰਯੁਕਤ ਦਾ BJP ਨਾਲ ਸਮਝੌਤਾ ਸੀ। ਸ਼ਾਇਦ ਲੋਕ ਸਭਾ ਚੋਣਾਂ ਵੇਲੇ ਵੀ ਅਜਿਹਾ ਤਰ੍ਹਾਂ ਦਾ ਮਾਹੌਲ ਸੀ, ਕਿਉਂਕਿ ਪਿਛਲੀਆਂ ਜਿਹੜੀਆਂ ਜਿਮਨੀ ਚੋਣ ਜਾਂ ਹੋਰ ਲੋਕ ਸਭਾ ਦੇ ਵਿੱਚ ਵੀ Akali Dal ਸੰਯੁਕਤ ਨੇ ਕਰੀਬ BJP ਦੇ ਉਮੀਦਵਾਰ ਦੀ ਹੀ ਮਦਦ ਦਾ ਐਲਾਨ ਕੀਤਾ ਸੀ, ਸਪੋਰਟ ਕੀਤੀ ਸੀ। ਤਾਂ ਅਜਿਹੀ ਪੋਜੀਸ਼ਨ ਦੇ ਵਿੱਚ ਫਿਰ ਇਹ ਮਾਹੌਲ ਜਿਹੜਾ ਗੱਲਬਾਤ ਦਾ ਗੇੜ ਹੈ ਜਾਂ ਦੋਨਾਂ ਦੇ ਵਿੱਚ ਰਲੇਵਾਂ, ਇਹ ਫਿਰ ਕਿੱਥੇ ਰਹਿਣ ਵਾਲਾ ਹੈ, ਕਿਵੇਂ ਅੱਗੇ ਵਧੇਗਾ, ਕੀ ਕੁਝ ਹੋਏਗਾ?
ਅਸਲ ਦੇ ਵਿੱਚ ਲੋਕਾਂ ਦੀ ਜਿਹੜੀ ਭਾਵਨਾ ਨੂੰ ਸਮਝਣ ਦੀ ਕੋਸ਼ਿਸ਼ ਕਰਨਗੇ ਆ ਰਹੇ ਬਦਲਾਅ ਦੇ ਦੌਰਾਨ, ਇਸ ਤਰ੍ਹਾਂ ਜੋ ਫੀਡਬੈਕ ਆਏਗੀ ਤੇ ਉਸ ਦੇ ਅਨੁਸਾਰ ਹੀ ਆਪਣੀ ਅਗਲੀ ਰਣਨੀਤੀ ਬਣਾਉਣਗੇ, ਕਿਉਂਕਿ ਹਰੇਕ ਲੀਡਰ ਜਾਂ ਹਰੇਕ ਪਾਰਟੀ ਹੁਣ ਇਹ ਸੋਚ ਸੋਚ ਕੇ ਕਦਮ ਚੱਕ ਰਹੀ ਹੈ।
ਪਰ ਡਾਕਟਰ ਸਾਹਿਬ, ਜਿਹੜਾ ਜਦੋਂ Sukhbir Singh Badal ਨੇ ਦਰਬਾਰ ਸਾਹਿਬ ਸਮੂਹ ਦੇ ਵਿੱਚ Akali Dal ਦੇ ਸਥਾਪਨਾ ਦਿਹਾੜੇ ਉੱਤੇ ਇੱਕ ਮਾਫੀ ਮੰਗੀ ਆਪਣੇ ਪੱਧਰ ਉੱਤੇ, ਤਾਂ ਉਹਦਾ ਹੰਗਾਰਾ ਜਿਹੜਾ ਸੀਗਾ ਸੁਖਦੇਵ ਸਿੰਘ Dhindsa ਵੱਲੋਂ, ਉਹ ਕਹਿ ਲਈਏ ਕਿ ਦੋਨਾਂ ਦੇ ਵਿੱਚ ਰਲੇਵੇਂ ਪੱਧਰ ਦਾ ਹੀ ਲੱਗ ਰਿਹਾ ਸੀ, ਸਾਰਥਕ ਸੀ, ਪਹਿਲੀ ਵਾਰ ਸੀਗਾ। ਨਹੀਂ ਤਾਂ ਅਕਸਰ ਸੁਖਦੇਵ ਸਿੰਘ Dhindsa Sukhbir Singh Badal ਦੇ ਹਰੇਕ ਫੈਸਲੇ ਦੀ ਉਹ ਵੱਡੇ ਪੱਧਰ ਉੱਤੇ ਆਲੋਚਨਾ ਕਰਦੇ ਸੀ, ਪਰੰਤੂ ਹੰਗਾਰਾ ਉਹਨਾਂ ਦਾ ਮਿੱਠਾ ਸੀ। ਜੀ।
ਭਿੰਡਰ ਸਾਹਿਬ, ਉਹ ਤਾਂ ਇਸੇ ਤੋਂ ਲੱਗਦਾ ਵੀ ਸ਼ਾਇਦ ਇਸ ਤੋਂ ਪਹਿਲਾਂ ਕੁਝ ਗੱਲਾਂ ਤੈਅ ਹੋਈਆਂ ਹੋਣਗੀਆਂ, ਕਿਉਂਕਿ ਇਸ ਤਰ੍ਹਾਂ ਦੀ ਜਿਵੇਂ ਅੱਗੇ ਵਧੇ ਨੇਗੇ ਤੇ ਜਿਵੇਂ ਸਰਦਾਰ ਸੁਖਦੇਵ ਸਿੰਘ Dhindsa ਨੇ ਕਿਹਾ ਵੀ ਮਾਫੀ ਮੰਗੀ ਹੈ ਤੇ ਅਸੀਂ ਇਹੀ ਕੋਸ਼ਿਸ਼ ਕਰ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਮਾਫੀ ਮੰਗੇ।
ਹੂੰ
ਹੁਣ ਗੱਲ ਤਾਂ ਇਹ ਆ ਵੀ ਇਸ ਮਾਫੀਨਾਮੇ ਬਾਰੇ ਪੰਥ ਦੇ ਵਿੱਚ ਕਿਸ ਤਰ੍ਹਾਂ ਦਾ ਵਿਚਾਰ ਹੈ, ਪੰਥ ਕੀ ਉਹਦੇ ਬਾਰੇ ਸੋਚਦਾ ਹੈ ਤੇ ਪੰਥ ਦਾ ਇਹ ਵੀ ਹੈ ਵੀ ਐਟੀਟਿਊਡ ਕੀ ਹੋਊਗਾ।
ਹੂੰ
ਵੈਸੇ ਵੀ ਦੇਖਿਆ ਜਾਵੇ ਤਾਂ ਜਦੋਂ ਪਿਛਲੇ ਇਤਿਹਾਸ ਦੇ
ਪੰਥ ਤੋਂ ਇਲਾਵਾ ਪਾਰਟੀ ਵਰਕਰਾਂ ਨੇ ਵੀ ਸੋਚਣਾ ਹੈ, ਪਾਰਟੀ ਦੇ ਵਿੱਚ ਜਿਹੜੇ ਮਤਲਬ ਸਮਝਦੇ ਆ ਕਿ ਸਿਆਸੀ ਲਿਹਾਜ਼ ਤੋਂ ਉਹ Akali Dal ਨਾਲ ਵਰ੍ਹਿਆਂ ਤੋਂ ਕਈ ਪਰਿਵਾਰ ਜੁੜੇ ਨੇ, ਉਹਨਾਂ ਨੇ ਵੀ ਇਹ ਸਾਰਾ ਕੁਝ ਦੇਖਣਾ ਹੈ। ਪੰਥ ਇੱਕ ਵੱਖਰਾ ਵੀ ਰਹਿ ਜਾਂਦਾ ਕਈ ਵਾਰ, ਪੰਥ ਦਾ ਓਵਰਆਲ ਸਮੂਹ ਹੈ, ਪਰ ਫਿਰ ਵੀ ਪੰਥ ਦੀ ਨੁਮਾਇੰਦਾ ਜਥੇਬੰਦੀ ਜ਼ਰੂਰ Akali Dal ਮੰਨਿਆ ਜਾਂਦਾ ਹੈ। ਜੀ।
ਕਿਉਂਕਿ ਜਿਵੇਂ ਕਿਹਾ ਜਾਂਦਾ ਨਾ ਵੀ ਮਾਫੀਨਾਮੇ ਦੇ ਵਿੱਚ ਗਿਆ ਵੀ ਪੰਥਕ ਸਰਕਾਰ ਸੀ, ਪੰਥਕ ਸਰਕਾਰ ਤੋਂ ਗਲਤੀਆਂ ਹੋਈਆਂ ਨੇ, ਜੇ ਇਸ ਤਰ੍ਹਾਂ ਦਾ ਹੈ, ਹੁਣ ਸੋਚਣ ਵਾਲੀ ਗੱਲ ਤਾਂ ਇਹ ਵੀ ਪੰਥ ਕਿਹੜਾ, ਕਿਸ ਤਰ੍ਹਾਂ ਦਾ ਪੰਥ ਹੋਵੇਗਾ, ਕੌਣ ਹੈ।
ਹੂੰ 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 ਜੀ ਜੀ। ਹੂੰ
ਜਿਵੇਂ ਕਿ ਪ੍ਰਾਚੀਨ ਆਪਾਂ ਸਮੇਂ ਤੋਂ ਦੇਖਦੇ ਹਾਂ, ਜਦੋਂ ਕੁੱਪਰ ਹੀੜੇ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਦਾ 35,000 ਸਿੱਖਾਂ ਦਾ ਕਤਲ ਕੀਤਾ ਸੀ ਤੇ ਸਿੱਖਾਂ ਨੇ ਆਪਣੀ ਜਾਨਾਂ ਬਚਾਉਣ ਦੇ ਲਈ, ਗ੍ਰੰਥ ਸਾਹਿਬ ਨੂੰ ਬਚਾਉਣ ਦੇ ਲਈ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਸੀ, ਉਹਨਾਂ ਨੇ ਇੱਕ ਨਿਹੋਰਾ ਵੀ ਦਿੱਤਾ ਸੀ ਗੁਰੂ ਨੂੰ ਵੀ ਪੰਥ ਜੋ ਰਹਾ ਤੋ ਤੇਰਾ ਗ੍ਰੰਥ ਵੀ ਰਹੋਗੇ ਨਾਥ, ਪੰਥ ਨਾ ਰਹਾ ਤੋ ਤੇਰਾ ਗ੍ਰੰਥ ਕੌਣ ਮਾਨੇਗੇ।
ਹੂੰ
ਹੁਣ ਦੇਖਣ ਵਾਲੀ ਗੱਲ ਹੈ ਵੀ ਪੰਥ ਕਿਹੜਾ, ਕਿਸ ਤਰ੍ਹਾਂ ਦੇ ਰੂਪ ਦਾ ਪੰਥ ਦੀ ਗੱਲ ਕਰ ਰਿਹਾ ਤੇ ਕਿਸ ਤਰ੍ਹਾਂ ਦੀ ਪੰਥਕ ਸਰਕਾਰ ਹੈ।
ਹੂੰ ਹੂੰ ਹੂੰ
ਹੁਣ ਇਹੋ ਹਾਲ ਹੈ ਵੀ ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਨੂੰ ਵੀ ਪੰਥਕ ਕਿਹਾ ਜਾਂਦਾ ਹੈ, ਤੇ ਵੱਖੋ ਵੱਖਰੇ ਰੂਪ ਦੇ ਵਿੱਚ ਸਾਹਮਣੇ ਆਉਂਦਾ ਵੀ ਉਹ ਪੰਥ ਕਿਸ ਤਰ੍ਹਾਂ ਦਾ ਰਵੱਈਆ ਅਖਤਿਆਰ ਕਰਦਾ ਹੈ ਇਹਨਾਂ ਪ੍ਰਤੀ ਜਾਂ ਲੀਡਰਸ਼ਿਪ ਪ੍ਰਤੀ, ਜਾਂ ਪੰਥ ਦੇ ਵਿੱਚੋਂ ਕਿਸ ਤਰ੍ਹਾਂ ਦੀ ਨਿਕਲ ਕੇ ਸਾਹਮਣੇ ਆਉਂਦੀ ਹੈ। ਦੇਖਣ ਵਾਲੀ ਗੱਲ ਤਾਂ ਇਹ ਵੀ ਹੈ ਭਿੰਡਰ ਸਾਹਿਬ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਦਾ ਕਾਫੀ ਚਰਚਾ ਵੀ ਹੋਣੀ ਹੈ ਤੇ ਵਿਚਾਰ ਚਰਚਾ ਵੀ ਹੋਣੀ ਹੈ, ਇਸ ਦੇ ਵਿੱਚੋਂ ਹੀ ਪੰਥਕ ਏਕਤਾ। ਫਿਰ ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਪੰਥਕ ਆਪਣੇ ਆਪ ਨੂੰ,
ਜਿਵੇਂ ਸ਼੍ਰੋਮਣੀ Akali Dal ਅੰਮ੍ਰਿਤਸਰ ਜਿਹਦੀ ਅਗਵਾਈ ਇਸ ਵੇਲੇ ਸਿਮਰਨਜੀਤ ਸਿੰਘ ਮਾਨ ਕਰ ਰਹੇ ਨੇ, ਉਹ ਵੀ ਆਪਣੀ ਸਫਬੰਦੀ ਨੂੰ ਇੱਕ ਵੱਡੀ ਪੰਥਕ ਧਿਰ ਵਜੋਂ ਹੀ ਮੰਨਦੇ ਆ ਜਾਂ ਦੱਸਦੇ ਨੇ ਜੀ।
ਇਸੇ ਤਰ੍ਹਾਂ ਹੋਰ Akali Dal ਨੇ, 1920 Akali Dal ਹੈ ਤੇ ਦਿੱਲੀ ਕਮੇਟੀ ਵਾਲੇ ਦਿੱਲੀ ਦਾ Akali Dal ਵੀ ਹੈ, ਬਹੁਤ ਸਾਰਾ। ਤੇ ਪੰਥ ਦੇ ਵਿੱਚ ਰੂਪ ਦੇਖਣ ਵਾਲੀ ਗੱਲ ਹੈ ਵੀ ਪੰਥ ਕਿਸ ਤਰ੍ਹਾਂ ਦਾ ਰਵੱਈਆ ਅਖਤਿਆਰ ਕਰਦਾ ਤੇ ਪੰਥ ਦਾ ਕੀ ਐਟੀਟਿਊਡ ਹੈ, ਪੰਥ ਦਾ ਕਿਸ ਤਰ੍ਹਾਂ ਦੀ ਧਾਰਨਾ ਹੋਵੇਗੀ। ਪਰੰਤੂ ਜਿੱਥੋਂ ਤੱਕ ਹੈ, ਜਿਵੇਂ ਕਿਹਾ ਜਾਂਦਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸਰਦਾਰ Sukhbir ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਇਹ ਚਲੋ ਅੱਛੀ ਗੱਲ ਹੈ ਤੇ ਇਹਦਾ ਸ਼ੁਭ ਸ਼ਗਨ ਹੈ, ਪਰੰਤੂ ਇਹ ਮੰਗੀ ਕਿਸ ਤਰ੍ਹਾਂ ਗਈ ਹੈ ਤੇ ਕੀ ਢੰਗ ਹੈ ਇਹਦੇ ਬਾਰੇ ਉਹ ਵੱਖਰੇ ਇਸ਼ੂ ਨੇ ਕਿ ਵੱਖਰੀ ਉਹ ਹੈ ਤੇ ਪੰਥ ਨੇ ਇਹਦੇ ਬਾਰੇ ਸੋਚਣਾ।
ਹੂੰ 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 ਹਾਂ, ਚਲੋ ਭਾਵੇਂ ਉਹ ਵੱਖਰੇ ਇਸ਼ੂ ਨੇ, ਪਰੰਤੂ ਆਪਾਂ ਜਿਹੜਾ ਗੱਲਬਾਤ ਦਾ ਗੇੜ ਹੈ ਉਹ ਸੁਖਦੇਵ ਸਿੰਘ Dhindsa ਤੇ Sukhbir ਸਿੰਘ ਬਾਦਲ ਦੇ ਜਿਹੜੇ ਵੱਖ-ਵੱਖ Akali Dal ਨੇ ਉਹਨਾਂ 'ਚ ਮੇਲ ਮਿਲਾਪ ਜਾਂ ਦੋਨਾਂ ਆਗੂਆਂ ਦਾ ਜਿਹੜਾ ਅਗਲੇ ਸਮੇਂ ਭਵਿੱਖ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਆਪਾਂ ਇਹਦੇ ਉੱਤੇ ਚਰਚਾ ਕਰ ਰਹੇ ਹਾਂ।
ਤੇ ਹੁਣ ਗੱਲ ਇਹ ਹੈ ਵੀ ਦੋ ਧਿਰਾਂ ਦਾ ਰਲੇਵਾਂ ਕਿਸ ਤਰ੍ਹਾਂ ਦਾ।
ਡਾਕਟਰ ਸਾਹਿਬ, ਆਪਾਂ ਪਹਿਲਾਂ ਜ਼ਿਕਰ ਹੀ ਕੀਤਾ ਕਿ ਜਦੋਂ ਵੀ ਅਗਲੇ ਸਮੇਂ ਚੋਣਾਂ ਆਉਂਦੀਆਂ ਹੈ, ਅਜਿਹਾ ਮਾਹੌਲ ਬਣਦਾ ਹੈ ਤਾਂ ਵੱਡੇ ਪੱਧਰ ਉੱਤੇ ਜਿਹੜੀ ਕਿ ਸਿਆਸਤ ਦੇ ਵਿੱਚ ਹਿਲਜੁਲ ਹੁੰਦੀ ਹੈ। ਕਹਿ ਲਈਏ ਕਿ ਹੁਣ ਵੀ ਇਹ ਹਿਲਜੁਲ ਵੱਡੇ ਪੱਧਰ ਉੱਤੇ ਹੋ ਰਹੀ ਹੈ। Akali ਸਫ ਦੀ ਆਪਾਂ ਗੱਲ ਕਰ ਰਹੇ ਹਾਂ, Akali Dal ਬਾਦਲ ਦੇ ਹੀ ਇੱਕ ਹੋਰ ਵੱਡੇ ਆਗੂ ਇੰਨੀ ਦਿਨੀ ਪਾਰਟੀ ਧਿਰ ਨਾਲ ਕਿਤੇ ਨਾ ਕਿਤੇ ਨਾਰਾਜ਼ ਜਾਪ ਰਹੇ ਨੇ। ਪਿਛਲੇ ਦਿਨੀ ਉਹਨਾਂ ਦੇ ਹਲਕੇ ਨੂੰ ਇੱਕ ਨਵੇਂ ਫੈਸਲੇ ਦੇ ਵਿੱਚ ਲਿਆ ਗਿਆ, ਜਿੱਥੇ ਉਹ ਪਹਿਲਾਂ ਉਹਨਾਂ ਨੇ ਉਸ ਹਲਕੇ ਦੇ ਵਿੱਚ ਚੋਣ ਲੜੀ, ਉੱਥੇ ਇੱਕ ਨਵਾਂ ਹਲਕਾ ਇੰਚਾਰਜ ਲਾ ਦਿੱਤਾ ਗਿਆ। ਤੇ ਇੱਕ ਕਨਸੋ ਹੈ ਜਾਂ ਸੂਤਰਾਂ ਦੇ ਹਵਾਲੇ ਤੋਂ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਕਿ ਉਹ ਵੱਡਾ ਆਗੂ ਮਾਝੇ ਦਾ ਨਾਲ ਸੰਬੰਧਿਤ ਨੇ ਤੇ ਉਹ ਇੱਕ ਵੱਡੇ ਸੀਐਮ ਦੇ ਚਿਹਰੇ ਵਜੋਂ ਵੀ Punjab ਦੇ ਵਿੱਚ ਕਿਸੇ ਸਮੇਂ ਵਿਚਰਦੇ ਰਹੇ ਨੇ। ਪਿਛਲੇ ਸਮੇਂ ਉਹਨਾਂ ਨੇ Akali Dal ਬਾਦਲ ਵੱਲੋਂ ਚੋਣ ਲੜੀ, ਪਰੰਤੂ ਕਾਮਯਾਬ ਨਹੀਂ ਹੋਏ। ਹੁਣ ਉਹ ਪਾਰਟੀ ਸਭ ਦੇ ਵਿੱਚ ਹੀ ਭਾਵੇਂ ਵਿਚਰ ਰਹੇ ਨੇ, ਪਰੰਤੂ ਜਿਹੜੀ ਕਨਸੋਹ ਸਾਹਮਣੇ ਆ ਰਹੀ ਹੈ ਕਿ ਉਹ ਵੱਡੇ ਕੱਦ ਵਾਲੇ ਆਗੂ ਹੁਣ Sukhbir ਸਿੰਘ ਬਾਦਲ ਨਾਲ ਜਾਂ Akali Dal ਦੀ ਲੀਡਰਸ਼ਿਪ ਨਾਲ ਕਿਤੇ ਨਾ ਕਿਤੇ ਨਾਰਾਜ਼ ਨੇ। ਉਹਨਾਂ ਨੇ ਇੱਕ ਗੱਲ ਜ਼ਰੂਰ ਮੰਨੀ ਹੈ ਕਿ ਰੰਗ ਕਰਤਾਰ ਦੇ ਨੇ ਦੇਖੋ, ਪਰੰਤੂ ਉਹਨਾਂ ਨੇ ਜਿਹੜੀ ਕਿ ਅਗਲੀ ਕੁੰਡੀ ਖੋਲ੍ਹਣ ਬਾਰੇ ਆਖਿਆ ਕਿ ਉਹ ਜੋੜ ਮੇਲ ਤੋਂ ਬਾਅਦ ਹੀ ਕੋਈ ਅਗਲਾ ਜਿਹੜੀ ਕਿ ਗੰਢ ਖੋਲ੍ਹਣਗੇ। ਹੁਣ ਕਿਹੜੀ ਗੰਢ ਉਹ ਖੋਲ੍ਹ ਸਕਦੇ ਨੇ, ਇਹ ਵੇਖਣ ਵਾਲੀ ਗੱਲ ਹੋਵੇਗੀ। ਪਰੰਤੂ ਜਿੱਥੇ ਇੱਕ ਵੱਡਾ ਆਗੂ ਸੁਖਬੀਰ ਸਿੰਘ ਬਾਦਲ ਨਾਲ ਹੱਥ ਮਿਲਾਉਣ ਵੱਲ ਵੱਧ ਰਿਹਾ, ਕਹਿੰਦਾ ਭਾਵ ਸੁਖਦੇਵ ਸਿੰਘ Dhindsa, ਭਾਵੇਂ ਕਿ ਉਹ ਫੈਸਲਾ ਆਖਰੀ ਉਹਨਾਂ ਦਾ ਹਾਲੇ ਆਉਣਾ ਹੈ, ਕਿਉਂਕਿ 23 ਦਸੰਬਰ ਦੀ ਸੰਯੁਕਤ Akali Dal ਦੀ ਇੱਕ ਵੱਡੀ ਬੈਠਕ ਸੱਦ ਲਈ ਗਈ ਹੈ, ਉਹਦੇ ਵਿੱਚ ਨਿਰਣਾ ਆਉਣਾ, ਕਿਉਂਕਿ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਕਿਹੜੇ ਕਿਹੜੇ ਆਪਸ਼ਨ ਤੇ ਕੰਮ ਕਰਨਗੇ ਉਹ। ਪਰੰਤੂ ਜਦੋਂ ਬੈਠਕ ਸੱਦੀ ਗਈ ਹੈ ਇੱਕ ਕਿਸੇ ਏਜੰਡੇ ਉੱਤੇ, ਆਦੇਸ਼ ਉੱਤੇ, ਤਾਂ ਮਾਮਲਾ ਅੱਗੇ ਵਧ ਰਿਹਾ। ਦੂਜੇ ਬੰਨੇ ਇੱਕ ਦੂਜੀ ਤਰ੍ਹਾਂ ਦਾ ਮਾਮਲਾ ਵਧ ਰਿਹਾ, ਇੱਕ ਖਟਾਸ ਭਰਿਆ। ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਵੱਡਾ ਆਗੂ ਹੈ, ਆਪਾਂ ਹਾਲੇ ਉਸ ਆਗੂ ਦਾ ਨਾਂ ਦਾ ਜ਼ਿਕਰ ਨਹੀਂ ਲੈਣਾ, ਪਰੰਤੂ ਕੱਦ ਜ਼ਰੂਰ ਉਸ ਆਗੂ ਦਾ ਵੱਡਾ ਹੈ ਤੇ ਵੱਡੀਆਂ ਉਹਨਾਂ ਦੀਆਂ ਕਹਿ ਲਈਏ ਕਿ ਯੋਜਨਾਵਾਂ ਵੀ ਰਹੀਆਂ ਨੇ Punjab ਵਿੱਚ ਪਿਛਲੇ ਸਮੇਂ। ਜੀ
ਭਿੰਡਰ ਸਾਹਿਬ, ਇਸ ਸਮੇਂ ਦੇ ਦੌਰਾਨ Akali Dal ਹੀ ਨਹੀਂ, ਹੋਰ ਪਾਰਟੀਆਂ ਦੇ ਵਿੱਚ ਵੀ ਬੜਾ ਕ੍ਰਾਈਸਿਸ ਚੱਲ ਰਿਹਾ, ਆਪਸ ਦੇ ਵਿੱਚ ਬੜਾ ਕ੍ਰਾਈਸਿਸ ਹੋ ਰਿਹਾ ਤੇ ਜਿਵੇਂ ਲੀਡਰਸ਼ਿਪ ਦਾ ਕ੍ਰਾਈਸਿਸ ਹੈ ਇਹ ਵੀ ਆ ਰਿਹਾ ਹੈਗਾ। ਤੇ ਜਿਵੇਂ Akali Dal ਦਾ ਤੁਸੀਂ ਦੱਸਿਆ ਕਿ ਉਸ ਵੱਡੇ ਲੀਡਰ ਨੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਹੈ, ਉਹ ਉਸ ਦਾ ਆਪਣਾ ਵੱਖਰਾ ਆਧਾਰ ਸੀ।
ਸੋ ਡਾਕਟਰ ਸਾਹਿਬ, ਆ ਰਹੀ ਹੈ ਇੱਕ ਸੂਤਰਾਂ ਦੇ ਹਵਾਲੇ ਤੋਂ ਵੀ ਜਿਹੜਾ ਮਾਮਲਾ ਵੱਖਰੀ ਤਰ੍ਹਾਂ ਦਾ ਉਪਜ ਰਿਹਾ, ਮਾਝੇ ਦੇ ਵੱਡੇ ਆਗੂ ਦੇ ਨਾਂ ਹੇਠ ਇਹ ਸਾਰਾ ਕੁਝ। ਜੀ
ਭਿੰਡਰ ਸਾਹਿਬ, ਇਹਦੇ ਤੋਂ ਸਮਝ ਆ ਰਹੀ ਹੈ ਵੀ Akali Dal ਦੇ ਵਿੱਚ ਕਾਫੀ ਉਹ ਅੰਦਰ ਦੀ ਅੰਦਰ ਕੁਛ ਨਾ ਕੁਛ ਖਿਚੜੀ ਪੱਕ ਰਹੀ ਹੈ ਜਾਂ ਕੁਛ ਆਪਸੀ ਜਿਹੜਾ ਹਾਲਾਂਕਿ ਤਾਲਮੇਲ ਠੀਕ ਨਹੀਂ ਬੈਠ ਰਿਹਾ। ਬੇਸ਼ੱਕ ਵੱਡੇ ਲੀਡਰ ਆ ਰਹੇ ਨੇ ਜਾਂ ਉਹਨਾਂ ਨਾਲ ਗੱਲਬਾਤ ਦੀ ਦੌਰ ਸ਼ੁਰੂ ਹੋਇਆ, ਤੇ ਦੂਸਰੇ ਪਾਸੇ ਇਹਦੇ ਵਿੱਚੋਂ ਜਿਹੜੀਆਂ ਕਨਸੋਹਾਂ ਆ ਰਹੀਆਂ ਨੇ ਕਿ ਬਹੁਤ ਵੱਡੇ ਲੀਡਰ ਜਿਹੜੇ ਕਿ ਕਿਸੇ ਵੇਲੇ ਐਡੇ ਆਪਣਾ ਆਧਾਰ ਹੈ ਉਹਨਾਂ ਦਾ, ਉਹ ਨਾਰਾਜ਼ ਚੱਲ ਰਹੇ ਨੇ। ਇਸ ਦੇ ਲਈ Akali ਲੀਡਰਸ਼ਿਪ ਆਪਣਾ ਕਿਸ ਤਰ੍ਹਾਂ ਦਾ ਦਾਅ ਪੇਚ ਖੇਡਦੀ ਹੈ ਤੇ ਕਿਸ ਤਰ੍ਹਾਂ ਆਪਣੇ ਸਾਰੇ ਲੀਡਰਾਂ ਨੂੰ ਆਪਣੇ ਨਾਲ ਲੈ ਕੇ ਚੱਲ ਸਕਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਤੇ ਪਰ ਹਾਲ ਦੀ ਘੜੀ ਜਿਸ ਤਰ੍ਹਾਂ ਕਿ ਕ੍ਰਾਈਸਿਸ ਦੇ ਵਿੱਚ ਨੇ ਤੇ ਬੜੇ ਦਬਾਅ ਦੇ ਹੇਠਾਂ ਨੇ ਭਿੰਡਰ ਸਾਹਿਬ।
ਪਰ ਡਾਕਟਰ ਸਾਹਿਬ, ਜਦੋਂ ਉਸ ਵੱਡੇ ਆਗੂ ਦਾ ਜਿਹੜਾ ਹਲਕਾ ਸੀਗਾ ਕਿਸੇ ਹੋਰ ਆਗੂ ਨੂੰ ਸੌਂਪ ਦਿੱਤਾ ਗਿਆ, ਤਾਂ ਜ਼ਾਹਰਾ ਤੌਰ ਤੇ ਹਾਲੇ ਉਸ ਆਗੂ ਨੇ ਕਿਸੇ ਕਿਸਮ ਦਾ ਪ੍ਰਤੀਕਰਮ ਨਹੀਂ ਕੀਤਾ। ਹਾਲੇ ਉਹ ਸਾਰਾ ਮਾਮਲਾ ਆਪਣੇ ਅੰਦਰ ਹੀ ਹੰਢਾ ਰਹੇ ਨੇ ਤੇ ਉਹ ਬਾਹਰ ਕਰਨ ਬਾਰੇ ਉਹਨਾਂ ਦੀ ਜਿਹੜੀ ਇੱਕ ਸੂਤਰਾਂ ਦੇ ਹਵਾਲੇ ਤੋਂ ਕਨਸੋਹ ਆ ਰਹੀ ਹੈ ਕਿ ਸ਼ਾਇਦ ਜੋੜ ਮੇਲ ਤੋਂ ਬਾਅਦ ਕੋਈ ਇਸ ਮਾਮਲੇ ਉੱਤੇ ਆਪਣੀ ਗੱਲ ਰੱਖਣ। ਜੀ
ਭਿੰਡਰ ਸਾਹਿਬ, ਜਦੋਂ ਕਿਸੇ ਵੱਡੇ ਲੀਡਰ ਨੂੰ ਜਿਸ ਦਾ ਬਹੁਤ ਵੱਡਾ ਆਪਣਾ ਹੋਵੇ, ਕਿਸੇ ਨੇ ਬਹੁਤ ਵੱਡਾ ਇੱਕ ਰੁਤਬਾ ਹੰਢਾਇਆ ਹੋਵੇ, ਜਦੋਂ ਉਸ ਨੂੰ ਪਾਰਟੀ ਦੇ ਵਿੱਚੋਂ ਇਸ ਤਰ੍ਹਾਂ ਦਰਕਨਾਰ ਕੀਤਾ ਜਾਵੇ ਤਾਂ ਲਾਜ਼ਮੀ ਆ ਉਸ ਦਾ ਜ਼ਖਮੀ ਹੋਣਾ ਜਾਂ ਫੱਟੜ ਹੋਣਾ ਤਾਂ ਬਹੁਤ ਹੀ ਹੈਗਾ ਹੀ ਆ। ਮਾਨਸਿਕ ਤੌਰ ਤੇ ਉਹ ਬੜੀ ਪੀੜਾ ਦੇ ਵਿੱਚ ਹੋਣਗੇ ਤੇ ਇਹ ਵੀ ਹੈ ਤੇ ਉਸ ਦੇ ਬਦਲ ਦੇ ਵਿੱਚ ਉਹ ਕੋਈ ਹੋਰ ਆਪਣਾ ਢੰਗ ਤਰੀਕੇ ਵੀ ਅਪਣਾ ਰਹੇ ਹੋਣਗੇ। ਹੋਰ ਪਾਰਟੀਆਂ ਨੇ ਜਿਸ ਤਰ੍ਹਾਂ ਸਾਰੀਆਂ ਦੇ ਵਿੱਚ ਉਠਕ ਪਟਕ ਹੋ ਰਹੀ ਹੈ ਤੇ 2024 ਦੀ ਇਲੈਕਸ਼ਨ ਆ ਰਹੀ ਹੈ ਤੇ ਇਸ ਸੰਬੰਧੀ ਉਹ ਆਪਣੀ ਕੀ ਰਣਨੀਤੀ ਬਣਾਉਂਦੇ ਨੇ। ਹੋ ਸਕਦਾ ਇਸ ਡੈਮੇਜ ਨੂੰ ਕੰਟਰੋਲ ਕਰਨ ਦੇ ਲਈ Akali Dal ਕੋਈ ਆਪਣਾ ਰੁਖ ਅਖਤਿਆਰ ਕਰਕੇ ਉਹਨਾਂ ਨੂੰ ਆਪਣੇ ਨਾਲ ਹੀ ਰੱਖ ਸਕਦੀ ਹੈ, ਜਾਂ ਫਿਰ ਇਹ ਵੀ ਹੋ ਸਕਦਾ ਹੈ।
ਹੋ ਸਕਦਾ Akali Dal ਨੇ ਪਹਿਲਾਂ ਇਹ ਗੱਲ ਉਹਨਾਂ ਨਾਲ ਖੋਲੀ ਵੀ ਹੋਵੇ। ਇਹ ਜ਼ਰੂਰੀ ਨਹੀਂ ਕਿ ਉਹ ਇਸ ਮਾਮਲੇ ਦੇ ਵਿੱਚ ਕੋਈ ਪਟਾਕੇ ਹੀ ਪਾਉਣਗੇ। ਹੋ ਸਕਦਾ ਕਿ ਪਹਿਲਾਂ ਉਹਨਾਂ ਨੂੰ ਭਰੋਸੇ 'ਚ ਲਿਆ ਗਿਆ ਹੋਵੇ ਕਿ ਤੁਹਾਡਾ ਹਲਕਾ ਹੈ, ਕਿਸ ਕਾਰਨ ਅਸੀਂ ਕਿਸੇ ਹੋਰ ਆਗੂ ਨੂੰ ਸੌਂਪ ਰਹੇ ਹਾਂ। ਕੋਈ ਪਾਰਟੀ ਨੇ ਮਜਬੂਰੀ ਵੀ ਪਹਿਲਾਂ ਉਹਨਾਂ ਕੋਲ ਬਿਆਨੀ ਹੋਵੇ। ਖੈਰ, ਇਹ ਗੱਲਾਂ ਹੁਣ ਜੋੜ ਮੇਲ ਤੋਂ ਬਾਅਦ ਹੀ ਸਾਹਮਣੇ ਆਉਣਗੀਆਂ। ਜਿਵੇਂ ਕਿ ਤੁਸੀਂ ਬਾਕੀ ਵੱਖ-ਵੱਖ ਪਾਰਟੀਆਂ ਦਾ ਜ਼ਿਕਰ ਕੀਤਾ ਹੈ, ਤਾਂ Congress ਦੇ ਵਿੱਚ ਵੀ Congress ਦੇ ਵੱਡੇ ਆਗੂ, ਸਾਬਕਾ ਜਿਹੜੇ ਪ੍ਰਦੇਸ਼ ਦੇ ਪ੍ਰਧਾਨ ਰਹੇ ਨੇ Navjot Singh Sidhu, ਉਹਨਾਂ ਨੇ ਇੱਕ ਰੈਲੀ ਕੀਤੀ ਬਠਿੰਡੇ ਏਰੀਏ ਦੇ ਵਿੱਚ, ਤਾਂ ਵੱਖਰੀ ਤਰ੍ਹਾਂ ਦੀ ਤਰਜ਼ ਦੀ। ਆਪਣੇ ਸੂਬਾ ਆਗੂ ਉਸ ਰੈਲੀ ਤੋਂ ਬਾਹਰ ਰੱਖੇ ਗਏ, ਹੋਰ Congress ਲੀਡਰਸ਼ਿਪ ਦੂਰ ਸੀ। ਇੱਕ ਉਹਨਾਂ ਦਾ ਖੇਮਾ ਉਹਦੇ ਵਿੱਚ ਜ਼ਰੂਰ ਸ਼ਾਮਲ ਹੋਇਆ। ਡਾਕਟਰ ਸਾਹਿਬ, Navjot Singh Sidhu ਦੀ ਇਹ ਰਣਨੀਤੀ ਕਿਵੇਂ ਰਹਿਣ ਵਾਲੀ ਹੈ? ਕੀ ਨੇ ਉਹਨਾਂ ਦੇ ਸੁਪਨੇ, ਸਿਆਸੀ ਸੁਪਨੇ ਹੁਣ ਜਿਹੜੇ ਹੁਣ ਦੇ ਹਾਲਾਤ ਨੇ, 24 ਦਾ ਪੇੜ ਅੱਗੇ ਵੱਧ ਰਿਹਾ, ਉਹ ਸਾਰੇ ਮਾਮਲੇ ਨੂੰ ਲੈ ਕੇ?
ਸਭ
ਜੀ।
ਪਰ ਜਿਸ ਤਰ੍ਹਾਂ Navjot Singh Sidhu ਨੇ ਆਪਣੀ ਰੈਲੀ ਦੇ ਵਿੱਚ ਹਮਲਾਵਰ ਰੁਖ ਵੀ ਅਪਣਾਇਆ ਤੇ ਆਪਣੀ ਪਾਰਟੀ ਦੇ ਉੱਪਰ ਵੀ ਹਮਲੇ ਕੀਤੇ ਨੇ, ਪਰ ਉਹਦੇ ਬਾਰੇ ਨਾ ਤਾਂ ਹਾਲ ਤੱਕ ਹਾਈ ਕਮਾਨ ਨੇ ਕੋਈ ਨੋਟਿਸ ਲਿਆ ਤੇ ਨਾ ਹੀ ਇੱਥੋਂ ਦੀ ਜਿਹੜੀ Punjab ਪ੍ਰਦੇਸ਼ Congress ਦੀ ਯੂਨਿਟ ਹੈ ਇਹਨਾਂ ਵੱਲੋਂ ਕੋਈ ਪ੍ਰਤੀਕਿਰਿਆ ਕਿਸੇ ਵੱਲੋਂ ਵੀ ਕੋਈ ਆਈ ਨਹੀਂ।
ਹੂੰ
ਦੇਖਣ ਨੂੰ ਬਿਲਕੁਲ ਠੀਕ ਹੈ, ਤੁਹਾਡੇ ਕਹਿਣ ਤੋਂ ਭਾਵ ਹੈ ਕਿ ਪਾਰਟੀ ਲਾਈਨ ਤੋਂ ਹਟ ਕੇ ਉਹਨਾਂ ਨੇ ਕਾਰਜ ਕੀਤਾ।
ਹੂੰ
ਇਹਦਾ ਜਿੱਥੋਂ ਤੱਕ ਲੱਗਦਾ ਵੀ Navjot Singh Sidhu ਨੇ ਕਿਸੇ ਕੇ ਪਾਸੋਂ ਉਹਨੂੰ ਕੋਈ ਨਾ ਕੋਈ ਸਪੋਰਟ ਜ਼ਰੂਰ ਹੋਏਗੀ, ਕਿਉਂਕਿ ਉਹ ਆਪਣੇ ਆਪ ਨੂੰ ਹਾਈ ਕਮਾਂਡ ਦਾ ਸਮਰਪਿਤ ਸਿਪਾਹੀ ਵੀ ਇੱਕ ਵਰਕਰ ਦੇ ਤੌਰ ਤੇ ਵੀ ਕਹਿ ਰਿਹਾ ਵੀ ਮੈਂ ਪਾਰਟੀ ਦਾ ਵਰਕਰ ਹਾਂ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਕਿਸੇ ਦਿਸ਼ਾ ਨਿਰਦੇਸ਼ ਹੇਠ ਹੀ ਉਹ ਆਪਣਾ ਜਿਹੜਾ ਉਹਨਾਂ ਨੇ ਸਿਆਸੀ ਜਲਵਾ ਦਿਖਾਇਆ। ਜੀ।
ਹਾਂ, ਉਹਨਾਂ ਨੇ ਆਪਣੇ ਸਿਆਸੀ ਜਲਵੇ ਦੇ ਵਿੱਚ ਜਿਹੜੇ ਵੱਡੇ ਐਲਾਨ ਵੀ ਕੀਤੇ ਨੇ, ਜਿਸ ਤਰ੍ਹਾਂ ਉਹਨਾਂ ਨੇ Punjab ਦੇ ਮੁੱਖ ਮੰਤਰੀ ਦੇ ਉਹਨਾਂ ਦੀ ਕਾਰਜਸ਼ੈਲੀ ਦੇ ਉੱਪਰ ਵੀ ਹਮਲੇ ਕੀਤੇ ਨੇ।
ਹੂੰ ਹੂੰ
ਉਹਨਾਂ ਨੇ ਆਪਣਾ ਪੂਰੀ
ਹੂੰ ਹੂੰ ਹੂੰ
ਜੋਸ਼ ਦੇ ਨਾਲ, ਪੂਰੇ ਖਰੋਸ਼ ਦੇ ਨਾਲ, ਪੂਰੇ ਦਮਖਮ ਦੇ ਨਾਲ, ਜਿਸ ਤਰ੍ਹਾਂ ਕਿ ਇੱਕ ਰਾਜਸੀ ਲੀਡਰ ਆਪਣੀ ਦਿਖਾ ਸਕਦੇ ਨੇ, ਉਹ ਉਹਨਾਂ ਨੇ ਆਪਣਾ ਇੱਕ ਜਲਵਾ ਜ਼ਰੂਰ ਦਿਖਾਇਆ ਗਾ।
ਹੂੰ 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 ਹੂੰ। ਹੁਣ ਅੱਗੇ ਦੇਖਣਾ ਹੋਵੇਗਾ ਕਿ ਜਿਹੜੀ Congress ਦੇ ਵਿੱਚ ਅਗਲੇ ਸਮੇਂ ਜਿਹੜੀ ਲੀਡਰਸ਼ਿਪ ਦੇ ਜਿਹੜੇ ਆਪਸੀ ਸੁਰ ਨੇ, ਸਿਆਸੀ ਸੁਰ, ਉਹ ਕਿਸ ਤਰ੍ਹਾਂ ਦੇ ਰਹਿਣ ਵਾਲੇ ਨੇ, ਕਿਉਂਕਿ ਸਾਰੀਆਂ ਪਾਰਟੀਆਂ ਦੇ ਵਿੱਚ ਇਸ ਵੇਲੇ ਕਾਫੀ ਜਿਹੜੀ ਹੈ ਹਿੱਲ-ਜੁਲ ਉਹ ਵੱਡੇ ਪੱਧਰ ਉੱਤੇ ਵੱਧ ਰਹੀ ਹੈ। ਆਪਾਂ ਜ਼ਿਕਰ ਕੀਤਾ ਹੀ ਹੈ ਜਿਵੇਂ ਕਿ Akali Dal ਦੀ ਸਫ ਕਿ Dhindsa ਸਾਹਿਬ ਦੇ ਜਿਹੜੇ ਹੱਥ ਮਿਲਣ ਵਾਲੇ ਨੇ ਅਗਲੇ ਸਮੇਂ, ਆਖਰੀ ਫੈਸਲਾ ਕੀ ਹੋਣਾ ਉਹ ਹਾਲੇ ਬਾਅਦ ਦੀ ਗੱਲ ਹੈ। ਦੂਜੇ ਬੰਨੇ ਇੱਕ ਮਾਝੇ ਦਾ ਵੱਡਾ Akali ਆਗੂ ਉਹ ਕਿਤੇ ਨਾ ਕਿਤੇ ਨਾਰਾਜ਼ਗੀ ਦੇ ਦੌਰ ਵੱਲ ਵਧ ਰਿਹਾ ਹੈ। ਅਜਿਹਾ ਸਾਰਾ ਮਾਮਲਾ ਡਾਕਟਰ ਸਾਹਿਬ ਆਪਾਂ ਬੜੇ ਜ਼ਿਕਰ ਦੇ ਨਾਲ ਬੜੇ ਵਿਸਤਾਰਪੂਰਵਕ ਸਾਂਝਾ ਕੀਤਾ। ਤੁਸੀਂ ਚੈਨਲ e-Mission Punjabi ਲਈ ਵਕਤ ਦਿੱਤਾ, ਤੁਹਾਡਾ ਸ਼ੁਕਰਾਨਾ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
e-Mission Punjabi.